ਲੁਧਿਆਣਾ ਪੁਲਿਸ ਨੇ ਭਾਰਤ ਅਤੇ ਪਾਕਿਸਤਾਨ ਵਿਚਾਲੇ ਚੱਲ ਰਹੇ ਘਟਨਾਕ੍ਰਮ ਨਾਲ ਸੰਬੰਧੀ ਸ਼ੋਸ਼ਲ ਮੀਡੀਆ ਤੇ ਜਾਅਲੀ ਵੀਡੀਓ ਪੋਸਟ ਕਰਨ ਦੇ ਦੋਸ਼ ਦੇ ਵਿੱਚ ਦੋ ਨੌਜਵਾਨਾਂ ਨੂੰ ਹਿਰਾਸਤ ਵਿੱਚ ਲਿਆ ਹੈ। ਡੀਸੀਪੀ ਰੁਪਿੰਦਰ ਸਿੰਘ ਗਰੇਵਾਲ ਨੇ ਕਿਹਾ ਕਿ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪ੍ਰਸ਼ਾਸਨ ਪਹਿਲਾਂ ਹੀ ਮੀਡੀਆ ਰਾਹੀਂ ਲੋਕਾਂ ਨੂੰ ਚੇਤਾਵਨੀ ਦੇ ਰਿਹਾ ਸੀ, ਪਰ ਫਿਰ ਵੀ ਇਹਨਾਂ ਲੋਕਾਂ ਨੇ ਸ਼ੋਸ਼ਲ ਮੀਡੀਆ ਤੇ ਅਜਿਹੀ ਵੀਡੀਓ ਪੋਸਟ ਕੀਤੀਆਂ ਨੇ। ਹਾਲਾਂਕਿ ਸ਼ੁਰੂਆਤੀ ਜਾਂਚ ਵਿੱਚ ਕੋਈ ਗਲਤ ਇਰਾਦਾ ਸਾਹਮਣੇ ਨਹੀਂ ਆਇਆ। ਇਹ ਲੋਕ ਮਸ਼ਹੂਰ ਹੋਣਾ ਚਾਹੁੰਦੇ ਸਨ। ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ।
ਅੱਜ ਦੀ ਇੱਥੇ ਤੁਹਾਨੂੰ ਜਿਹੜਾ ਬੁਲਾਇਆ ਗਿਆ ਹੈ, ਸਾਰੇ ਬੜਾ ਹੀ ਇੱਕ ਮੈਂ ਅਹਿਮ ਮੁੱਦਾ ਹੈ। ਅੱਜ ਕੱਲ੍ਹ ਦੇ ਹਾਲਾਤ ਨੂੰ ਤੁਸੀਂ ਦੇਖਦੇ ਹੋ, ਜਾਣਦੇ ਹੋ ਸਭ। ਇਹਦੇ ਵਿੱਚ ਸ਼ੋਸ਼ਲ ਮੀਡੀਆ ਦਾ ਜਿਹੜਾ ਰੋਲ ਬੜਾ ਚੱਲ ਰਿਹਾ, ਕਾਫੀ ਸਾਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ। ਸੋ ਕੁਛ ਵੀਡੀਓਜ਼ ਜਿਹੜੇ ਹੈਗੇ ਨੇ, ਰੀਲਸ ਬਣ ਜਾਂਦੀਆਂ, ਉਹ ਇਰਰਿਸਪੋਂਸੀਬਲ ਬਿਹੇਵੀਅਰ ਹੈ ਕੁਛ ਨੌਜਵਾਨ ਦਾ ਵੀ ਹੈ। ਉਹਦੇ ਸੰਬੰਧ ਦੇ ਵਿੱਚ ਕੁਛ ਦੋ ਰੀਲਸ ਇੱਕ ਸਾਨੂੰ ਡੀ ਪੀ ਆਰ ਓ ਸਾਹਿਬ ਨੇ ਵੀ ਭੇਜੀ ਸੀਗੀ, ਇੱਕ ਸਾਡੇ ਆਪ ਦੇ ਨੋਟਿਸ 'ਚ ਆਈ ਸੀ। ਅਸੀਂ ਉਹ ਵੈਰੀਫਾਈ ਕੀਤਾ। ਇੱਕ ਦੇ ਵਿੱਚ ਤਾਂ ਮਿਜ਼ਾਈਲ ਦਿਖਾ ਰਿਹਾ ਲੜਕਾ ਉਹਦੇ 'ਤੇ ਕਿ ਇਹ ਮਿਜ਼ਾਈਲ ਲੁਧਿਆਣੇ ਦੇ ਕੋਲੇ ਡਿੱਗੀ ਹੈ, ਅਤੇ ਦੂਜੇ ਨੇ ਇੱਕ ਫਾਇਰ ਦਾ ਬਣਾ ਕੇ ਕਿਤੋਂ ਚੱਕ ਕੇ ਅਤੇ ਉਹ ਸੇਕਰਡ ਹਾਰਟ ਕਨਵੈਂਟ ਸਕੂਲ ਦਾ ਦਿਖਾਤਾ ਕਿ ਉਹਦੇ ਨੇੜੇ ਫਾਇਰ ਬਹੁਤ ਚੱਲ ਪਈ। ਸੋ ਇਹ ਬੜਾ ਹੀ ਇੱਕ ਇਹਦੇ ਨਾਲ ਪੈਨਿਕ ਕ੍ਰੀਏਟ ਹੁੰਦੀ ਹੈ ਲੋਕਾਂ 'ਚ। ਆਲਰੇਡੀ ਹੁਣ ਮਾਹੌਲ ਇਹੋ ਜਿਹਾ ਹੈਗਾ, ਅਤੇ ਇਹ ਜਿਹੜੀਆਂ fake ਵੀਡੀਓਜ਼ ਨੂੰ ਇਹ ਨੱਥ ਪਾਉਣ ਵਾਸਤੇ ਫਿਰ ਅਸੀਂ ਇਹਦੇ 'ਤੇ ਕਾਫੀ ਸੀਰੀਅਸਲੀ ਲਿਆ। ਈਵਨ ਦੇਖੋ, ਸਾਡੇ ਆਰਮੀ ਨਾਲ ਵੀ ਸਾਡੇ ਰੋਜ਼ ਦੇ ਚੱਲਦਾ ਹੈ, ਉਹਨਾਂ ਨਾਲ ਉਹਨਾਂ ਦਾ ਵੀ ਵਿਊ ਇਹੀ ਸੀਗਾ ਕਿ ਇਹ ਚੀਜ਼ਾਂ ਸਟੋਪ ਹੋਣੀਆਂ ਚਾਹੀਦੀਆਂ, ਨੈਸ਼ਨਲ ਸਿਕਿਉਰਿਟੀ ਦੇ ਇੰਟਰਸਟ ਇਹ ਹਿੱਤ 'ਚ ਨਹੀਂ ਹੈਗੀਆਂ। ਸੋ ਅਸੀਂ ਦੋ ਨੌਜਵਾਨ ਪਕੜੇ ਹੈ। ਨੈਸ਼ਨਲ ਸਿਕਿਉਰਿਟੀ ਕਰਕੇ ਅਸੀਂ ਉਹਨਾਂ ਦਾ ਨਾਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਹਜੇ ਤੱਕ ਦੀ ਸਾਡੀ ਜਿਹੜੀ ਤਫਤੀਸ਼ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਕੋਈ ਇਹ ਨਹੀਂ ਸੀਗਾ ਕਿ ਉਹਨਾਂ ਦਾ ਕੋਈ ਸੰਬੰਧ ਉੱਧਰ ਸੀਗਾ ਅਤੇ ਇਹ ਕੁਛ ਇਹਨਾਂ ਦੀ ਜਿਹੜੀ ਹੈਗੀ ਹੈ ਇੰਟੈਂਸ਼ਨ ਜਿਹੜੀ ਸੀ, ਉਹ ਕੋਈ ਇਹ ਨਹੀਂ ਸੀਗੀ ਕਿ ਖਰਾਬ ਕਰਨ ਦੀ, ਬਟ ਇਹ ਇਰਰਿਸਪੋਂਸੀਬਲ ਬਿਹੇਵੀਅਰ ਹੈ ਜਿਹੜਾ, ਇਹ ਬੰਦ ਹੋਣਾ ਚਾਹੀਦਾ। ਸੋ ਅਸੀਂ ਇਹ ਇਹਦੇ ਇਹਨਾਂ ਦੇ ਥਰੂ ਅਸੀਂ ਇਹ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਇਹ ਚੀਜ਼ ਆਪਦੇ ਬੱਚਿਆਂ ਨੂੰ ਵੀ ਸਮਝਾਓ ਕਿ ਇਹ ਤਾਂ ਬੜੇ ਸੀਰੀਅਸ ਇਹਦੇ ਕਨਸੀਕੁਐਂਸਿਸ ਹੋ ਜਾਣਗੇ ਜੇ ਜਾਂ ਕੁਛ ਤੁਸੀਂ ਤੁਹਾਡੇ ਬੱਚੇ ਕਰਦੇ ਆ ਜਾਂ ਤੁਸੀਂ ਆਪ ਕਰਦੇ ਹੋ। ਕਾਈਂਡਲੀ fake ਵੀਡੀਓਜ਼ ਸ਼ੇਅਰ ਨਾ ਕਰੋ। It's a serious matter, non bailable ਵੀ ਹੋਏਗਾ। ਅੱਗੇ ਤੋਂ ਅਸੀਂ ਬਹੁਤ ਸੀਰੀਅਸਲੀ ਲਵਾਂਗੇ ਇਸ ਚੀਜ਼ ਨੂੰ। Kindly refrain from it, act responsibly. ਜੇ ਤੁਹਾਨੂੰ ਕੋਈ ਤੁਸੀਂ ਚੈੱਕ ਕਰਨਾ ਹੈ, ਕੋਈ ਤੁਹਾਨੂੰ ਜ਼ਿਆਦਾ ਕ੍ਰੈਡੀਬਲ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਸਾਨੂੰ ਇੱਕ ਸੌ ਬਾਰਾਂ 'ਤੇ ਵੀ ਫੋਨ ਕਰ ਸਕਦੇ ਹੋ। ਡੀ ਪੀ ਆਰ ਓ ਸਾਹਿਬ ਦੇ ਹੈਂਡਲ ਹੈਗੇ ਨੇ, ਉਹਦੇ 'ਤੇ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਨੰਬਰ ਮੈਂ ਤੁਹਾਨੂੰ ਹੋਰ ਲਿਖਾ ਦਿੰਦਾ, Kindly note ਕਰ ਲਓ, seven eight three seven zero one eight five double zero। ਮੈਂ ਫੇਰ ਰਿਕੁਐਸਟ ਕਰਾਂਗਾ, ਪੈਨਿਕ ਕ੍ਰੀਏਟ ਨਾ ਕਰੋ, ਬੀ ਰਿਸਪੌਂਸਿਬਲ ਤੇ ਇਹ it is a collective matter, national security the matter ਹੈ। Thank you.
Sir, ਹੁਣ ਤੱਕ ਕਿੰਨੇ ਕੁ ਟਰੇਸ ਜਿਹੜੇ ਨੇ ਹੋਏ ਨੇ ਇਸ ਸੋਸ਼ਲ ਮੀਡੀਆ ਦੇ ਪਿੱਛੇ?
ਜੋ ਜੋ ਸਾਡੇ ਆਂਦਾ ਰਹਿੰਦਾ, ਨਾਲ ਅਸੀਂ ਟਰੇਸ ਕਰ ਦਿੰਦੇ ਹਾਂ। ਦੋ ਸਾਡੇ ਕੋਲ ਹੈਗੇ ਨੇ, ਤੁਹਾਨੂੰ ਦੋ ਲੜਕੇ ਅਸੀਂ ਪੇਸ਼ ਵੀ ਕਰ ਦਾਂਗੇ।
ਇਹਨਾਂ ਨੇ ਖੁਦ ਵੀਡੀਓ ਬਣਾ ਕੇ ਪਾਈ ਸੀ ਜਾਂ ਕਿਸੇ ਦੀ ਵੀਡੀਓ ਪਾਈ ਹੋਈ ਸ਼ੇਅਰ ਕੀਤੀ ਸੀ?
ਇੱਕ ਨੇ ਲੱਗਦਾ ਹੈ ਕਿ ਖੁਦ ਬਣਾਈ ਸੀ, ਇੱਕ ਨੇ ਸ਼ੇਅਰ ਕੀਤੀ ਸੀ। ਉਹਨੇ ਬੈਠੇ ਬੈਠੇ ਜਿਵੇਂ ਨਾ ਆਂਦੀ ਹੈ ਤੇ ਜੀ ਅੱਗੇ ਸ਼ੇਅਰ ਕਰਤੀ।
ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਇਸ ਦੇ ਉੱਤੇ ਹੋਈ ਹੈ
ਉਹ ਅਸੀਂ ਦੇਖ ਰਹੇ ਹਾਂ ਜੀ ਅਜੇ ਕਿੰਨੀ ਸੀਰੀਅਸਨੈਸ ਹੈਗੀ ਇਹਦੇ ਤੇ। They are under observation. ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ they will be under observation for at least three months. So ਇਹ ਨਾ ਸੋਚੋ ਕਿ ਤੁਸੀਂ ਜਦੋਂ ਕਰ ਲਿਆ ਤਾਂ ਕੰਮ ਖਤਮ ਹੋ ਗਿਆ।
ਡਾਕਟਰ ਸਾਹਿਬ, ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਕਿਆ?
ਹਾਂਜੀ।
ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਜਾਂ ਚੈਨਲ ਵਾਸਤੇ ਕੀਤਾ?
ਹਜੇ ਤਾਂ ਇਹੀ ਲੱਗਦਾ।
ਫੇਮਸ
ਕਿਵੇਂ ਹੁੰਦਾ ਨਾ ਕਿ ਇੱਕ ਕਿਉਰਿਓਸਿਟੀ ਹੋ ਜਾਂਦੀ ਹੈ ਜਾਂ ਮੈਂ I am the first one to share it, ਉਹ ਜਿਹੀਆਂ ਚੀਜ਼ਾਂ ਹੀ ਲੱਗਦੀਆਂ ਨੇ।
ਜਦਕਿ ਕੱਲ ਵੀ ਡੀ ਸਾਹਿਬ ਨੇ ਕੀਤਾ ਪ੍ਰੈਸ ਕਾਨਫਰੰਸ।
ਹਾਂਜੀ, ਅਸੀਂ ਕੱਲ੍ਹ ਵੀ ਕੀਤਾ ਸੀਗਾ।
ਇੱਕੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵੀ ਤੁਸੀਂ ਅਵੇਅਰ ਹੋਵੋ, ਅਵੇਅਰ ਹੋਵੋ ਵੀ ਇਹ ਚੀਜ਼ਾਂ ਨਾ ਪਾਓ।
ਹਾਂ, ਹਾਂਜੀ। ਬਿਲਕੁਲ ਬਿਲਕੁਲ।
ਉਹਦੇ ਬਾਵਜੂਦ ਵੀ ਇਹਨਾਂ ਨੇ ਪਾਇਆ।
ਸੋ ਮੈਂ ਉਹੀ ਤੁਹਾਡੇ ਥਰੂ ਕਰਨਾ ਚਾਹੁੰਦੇ ਹਾਂ and I'm very happy, press ਨੇ ਵੀ ਬੜੀ ਰਿਸਪੌਂਸਿਬਿਲਿਟੀ ਨਾਲ ਉਹ ਕਵਰੇਜ ਦਿੱਤੀ ਹੈ। ਸੋ ਤੁਹਾਡੇ ਥਰੂ ਅਸੀਂ ਇਹੀ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਕਾਈਂਡਲੀ ਰਿਫਰੇਨ।
ਇਹਦਾ ਪਰਸਨਲ ਅਕਾਊਂਟ ਹੈ ਜਾਂ ਪੇਜ ਹੈ ਇਹਦਾ?
ਇਹਦਾ ਪਰਸਨਲ ਸੀਗਾ। ਬਾਕੀ ਅਸੀਂ ਸਾਡੇ ਐਸਐਚਓ ਸਾਹਿਬ ਕਰ ਰਹੇ ਨੇ ਜੀ। ਹਾਂਜੀ।
ਨੰਬਰ ਰਿਪੀਟ ਕਰ ਦੁਬਾਰਾ।
ਹਾਂਜੀ, ਇੱਕ ਸੌ ਬਾਰਾਂ ਤਾਂ ਹੈ ਹੀ ਹੈ ਜੀ। ਦੂਸਰਾ ਹੈਗਾ seven eight three seven zero one eight five double zero, ਅਠੱਤਰ ਤਿੰਨ ਸੌ ਸੱਤਰ ਅਠਾਰਾਂ ਪੰਜ ਸੌ। ਤੁਹਾਨੂੰ ਕੋਈ
ਸਰ, ਜਿਨ੍ਹਾਂ ਦਾ ਪੇਜ ਹੈ, ਉਹਨਾਂ ਦੀ ਬੈਕਗ੍ਰਾਉਂਡ ਕੀ ਹੈ? ਕੀ
ਉਹ ਅਸੀਂ ਹਜੇ ਹਜੇ ਕਰ ਰਹੇ ਹਾਂ ਜੀ, ਅਸੀਂ ਇਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਹਜੇ ਅੱਗੇ ਤੱਕ ਕਿੱਥੇ।
ਇਹ ਬਾਲਗ ਹੈ ਕਿ ਨਾਬਾਲਗ ਹੈ?
ਨੈਸ਼ਨਲ ਸਿਕਿਉਰਿਟੀ ਦਾ ਕੰਮ ਹੈ, ਅਸੀਂ ਪਲੀਜ਼ ਅਸੀਂ ਕਾਈਂਡਲੀ।
ਇਹ ਬਾਲਗ ਆ ਕਿ ਨਾਬਾਲਗ ਹੈ ਇਹਨਾਂ ਦਾ?
ਬਾਲਗ ਨੇ, ਇੱਕੀ ਸਾਲ ਦਾ ਹੈ ਇੱਕ, ਦੂਸਰਾ ਕਿੰਨੇ ਦਾ ਹੈ? ਹਜੇ ਤਾਂ ਬਾਲਗ ਨੇ।
ਬਾਲਿਗ।
ਸਰ, ਐਫ I R ਕੀਤੀ ਸਰ ਹਜੇ ਕਿ ਸਿਰਫ ਵਾਰਨਿੰਗ ਹੈ?
ਆਉਂਦੀਆਂ ਨੇ, ਉਹ ਐਡਮਿਨ ਉੱਤੇ ਵੀ ਕਾਰਵਾਈ ਹੋਈ ਹੈ?
ਬਿਲਕੁਲ ਹੋਏਗੀ, ਐਡਮਿਨ ਤੇ ਵੀ ਕਾਰਵਾਈ ਹੋਏਗੀ।
ਸਰ, ਇਹਨਾਂ ਨੂੰ ਐਫ I R ਤੁਸੀਂ ਦਰਜ ਕਰਦੇ ਜਾਂ ਫਿਰ ਵਾਰਨਿੰਗ ਦੇ ਕੇ ਛੱਡ ਦੋਗੇ?
ਅਜੇ ਉਹ ਦੇਖ ਰਹੇ ਹਾਂ, ਸੀਰੀਅਸਨੈਸ ਦੇਖ ਰਹੇ ਹਾਂ ਕਿੰਨੀ ਹੈ, but kindly make people aware, panic ਨਹੀਂ ਕ੍ਰੀਏਟ ਕਰਨ ਦੀ ਲੋੜ, precaution is the key.
Sir, ਇਹਨਾਂ ਦੇ ਨਾਮ ਕੀ ਤੇ ਕਿੱਥੇ ਰਹਿਣ ਵਾਲੇ ਸਰ?
ਨਾਮ ਤੁਸੀਂ ਅਜੇ ਰਹਿਣ ਦਿਓ, ਆਪਾਂ ਕਰਾਂਗੇ ਨਹੀਂ, ਅਜੇ ਵੈਰੀਫਾਈ ਕਰ ਰਹੇ ਹਾਂ। ਠੀਕ ਹੈ ਜੀ।
ਮੀਡੀਆ ਨੂੰ ਰਿਕੁਐਸਟ ਆ ਕਿ ਜਿਹੜੇ ਕੋਈ ਆਰਮੀ ਦੀ ਹੁੰਦੀ ਹੈ ਐਕਟੀਵਿਟੀ, ਉਹ ਲਾਈਵ ਨਾ ਦਿਖਾਈ ਜਾਵੇ।
ਹਾਂ, ਇੱਕ ਹੋਰ ਬੜਾ ਇੰਪੋਰਟੈਂਟ ਹੈਗਾ ਸਾਡਾ, ਚਲੋ ਮੀਡੀਆ ਨਾਲ ਮੀਡੀਆ ਨੂੰ ਇੱਕ ਹੋਰ ਰਿਕੁਐਸਟ ਹੈ ਕਿ ਕੋਈ, ਚਲੋ ਇਹ ਆਪਾਂ ਬਾਅਦ 'ਚ ਕਰ ਲੈਂਦੇ ਹਾਂ।
ਸਰ, ਐਡਵਾਈਜ਼ਰੀ ਜਾਰੀ ਕੀਤੀ।
ਚਲੋ ਹਾਂ, ਬਾਕੀ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਕਿਤੇ ਵੀ ਮਿਲਦੀ ਕੋਈ ਸ਼ੱਕੀ ਚੀਜ਼ ਹੈ, ਉਹ ਇਮੀਡੀਏਟ ਸਾਨੂੰ ਇਸ ਨੰਬਰ ਤੇ ਨੋਟ ਵੀ ਕਰਾਇਆ ਜਾਵੇ ਤੇ ਮੀਡੀਆ ਨੂੰ ਵੀ ਰਿਕੁਐਸਟ ਹੈ ਕਿ ਕੋਈ ਕਾਰਵਾਈ ਜਿਹੜੀ ਹੈਗੀ ਆ, ਉਹ ਸਪੈਸ਼ਲੀ ਜਿਹੜੀ ਸਿਕਿਉਰਿਟੀ ਫੋਰਸਸ ਵੱਲੋਂ ਹੈ, ਉਹ ਇੱਕਦਮ ਲਾਈਵ ਨਾ ਕੀਤੀ ਜਾਵੇ। ਠੀਕ ਹੈ, thank you.
Sir, ਇਹ ਇਹ ਜਿਹੜੀ ਵੀਡੀਓ ਸੀਗੀਆਂ, ਇਹ ਡਾਇਰੈਕਟ ਆਪਣੇ ਧਿਆਨ ਚ ਆਈਆਂ ਜਾਂ ਕਿਸੇ ਨੇ ਦੱਸਿਆ ਆਪਾਂ ਨੂੰ?
ਮੈਂ ਤੁਹਾਨੂੰ ਦੱਸਿਆ ਸੀ, ਇੱਕ ਤਾਂ ਡੀਪੀਆਰਓ ਸਾਹਿਬ ਨੇ ਇਹਨਾਂ ਦੇ ਵੱਲੋਂ ਹੀ ਆਈ ਸੀਗੀ, ਇੱਕ ਸਾਨੂੰ ਸਾਡਾ ਸੋਸ਼ਲ ਮੀਡੀਆ ਦਾ ਹੈਂਡਲ ਹੈ ਜਿਹੜਾ ਸਾਡਾ ਐਸਐਚਓ ਸਤਬੀਰ ਹੈਗੇ ਨੇ, ਉਹ ਅਸੀਂ we are keeping constant watch on every activity.